ਆਹ ਕੌਣ ਆ ਗਿਆ? ਇਹ ਜ਼ਿਆਦਾ ਨਾ ਦਿਨੇ ਰਾਤਾਂ ਜਗਾਈਆਂ ਨੇ। ਕਿੱਧਰ ਭਾ?
ਸੋਨੂ ਵੱਲ।
ਕਿਹੜਾ ਸੋਨੂ?
ਤੁਸੀਂ ਕੌਣ ਜੇ?
ਮੈਂ ਘਰ ਦਾ ਮਾਲਕ।
ਕਿਹੜੇ ਘਰ ਦਾ?
ਆ ਸਾਰੇ ਘਰਾਂ ਦਾ।
ਸਾਰੇ ਘਰਾਂ ਦਾ ਇੱਕੋ ਮਾਲਕ ਹੈ?
ਇੱਥੋਂ ਰਾਹ ਮੁੱਕ ਜਾਂਦਾ, ਤੂੰ ਕਿੱਧਰ ਫਿਰਦਾ ਵਾਂ?
ਤੁਸੀਂ ਸਾਰੇ ਘਰਾਂ ਦਾ ਇੱਕੋ ਮਾਲਕ ਆ?
ਹੋਰ।
ਠੀਕ ਠੀਕ ਹੈ। ਸੋਨੂ ਕਿੱਥੇ ਆ?
ਕਿਹੜਾ ਸੋਨੂ? ਮੈਂ ਨੀ ਕਿਹਨੂੰ ਸੋਨੂ ਜਾਣਦਾ।
ਤੇ ਤੁਸੀਂ ਹੋ ਕੌਣ ਭਾਜੀ?
ਏਦਾਂ ਕਹੂੰ ਭਾਜੀ ਭੂਜੀ ਕਹਿ ਕੇ। ਚਾਹ ਪੀਣੀ ਆ? ਬੀਬੀ ਨੀ ਚਾਹ ਪਿਆਲਦੀ, ਬੀਬੀ ਦਬਕੇ ਮਾਰਦੀ ਬੀਬੀ।
ਹਾਂ, ਨਹੀਂ ਪਿਆਲਦੀ? ਨਹੀਂ, ਮੈਨੂੰ ਪਿਆਲਦੇ ਆ।
ਜਾ ਭਲਾ ਲੰਘ ਗੇਟ ਬੀਬੀ ਨੂੰ।
ਆ ਚੱਲੀਏ।
ਉਹ ਮੈਂ ਨਹੀਂ ਜਾਣਾ ਭਰਾ, ਬੀਬੀ ਬੜੀ ਦਬਕੇ ਮਾਰਦੀ ਉਹ।
ਹੂੰ। ਤੂੰ ਹੈ ਕੌਣ? ਤੇਰਾ ਨਾਂ ਕੀ ਆ?
ਮੇਰਾ ਨਾਂ ਬੂਟਾ ਸਿੰਘ।
ਕਾਹਦਾ ਬੂਟਾ?
ਬੂਟਾ ਮੈਂ ਹੂੰ ਕਿਸੇ ਦਾ।
ਠੀਕ ਠੀਕ ਹੈ।
ਤੂੰ ਮੈਨੂੰ ਪੁੱਛਦਾ ਕਿਉਂ ਆ?
ਮੈਂ ਮੈਂ ਕਦੀ ਦੇਖਿਆ ਨਹੀਂ ਇੱਥੇ।
ਉਹ ਭਰਾ, ਮੈਂ ਤਾਂ ਪੈਦਾ ਇੱਥੇ ਆਇਆ ਵਾਂ।
ਸੁਹਾਗੇ ਤੇ?
ਉੱਤੋਂ ਡਿੱਗਾ, ਉੱਤੋਂ ਰੱਬ ਤੋਂ।
ਠੀਕ ਠੀਕ ਹੈ। ਸੱਟ ਤੇ ਨੀ ਲੱਗੀ?
ਲੱਗੀ ਵੀ ਹੋਇਆ, ਤੈਨੂੰ ਦੱਸਾਂ ਕਿਉਂ?
ਮੈਂ ਉੱਤੋਂ ਡਿੱਗਾ, ਸੱਟ ਤੇ ਲੱਗਣੀ।
ਮੈਂ ਹੀਰੋ ਆ।
ਉਹ ਤਾਂ ਲੱਗਦਾ ਹੀ ਪਿਆ।
ਮੈਂ ਫਿਲਮਾਂ 'ਚ ਕੰਮ ਕਰਦਾ ਹੀ, ਹੀਰੋ ਬਣਨਾ ਹੀ।
ਬਣਾ ਦੇ ਆ।
ਪੈਸੇ ਲੱਗਣੇ
ਕਿੰਨੇ?
ਦੋ ਸੌ ਕਰੋੜ।
ਠੀਕ ਠੀਕ ਹੈ। ਤੂੰ ਦੋ ਸੌ ਕਰੋੜ ਦੇਖੇ ਹੋਇਆ ਬਣਿਆ?
ਮੈਂ ਤਾਂ ਉੱਦਾਂ ਸੋਹਣਾ ਸੀ।
ਇਹ ਗੱਲ ਹੈਗੀ ਆ।
ਮੇਰੇ ਤੇ ਘਰ ਆਏ ਸੀ।
ਠੀਕ ਠੀਕ ਹੈ।
ਬੜੀਆਂ ਫਿਲਮਾਂ ਚੱਲਦੀਆਂ ਮੇਰੀਆਂ।
ਚੱਲ ਮੈਨੂੰ ਤਾਂ ਸੋਨੂੰ ਨੂੰ ਵੀ ਬਣਾ ਦੇ ਦੋ।
ਤੂੰ ਹੈ ਕੌਣ ਵਾ?
ਲੈ ਤੈਨੂੰ ਸੋਨੂੰ ਦਾ ਨਹੀਂ ਪਤਾ ਵੀ ਹੀਰੋ ਹੀ ਆ।
ਭਰਾ, ਤੂੰ ਗਲਤ ਆ ਗਿਆ ਫਿਰ, ਇਹ ਤਾਂ ਘਰ ਮੇਰਾ ਵਾ।
ਠੀਕ ਹੈ।
ਵੇਖਾਂ ਆਇਆ ਕਿ ਨਹੀਂ ਆਇਆ, ਨਹੀਂ ਤਾਂ ਮੈਂ ਤੇ ਰਜਾਈ ਚ ਬਵਾਂ ਐਵੇਂ ਠਰਨ ਡਿਆ। ਲੈ ਉਹ ਵੇ ਕਿਹਦੇ ਲਾਗੇ ਖਲੋਤਾ ਈ। ਦੱਸ ਵੀ ਉਹ ਸਰਪੰਚ ਵਾ ਜਿਹਦੇ ਲਾਗੇ ਆਣ ਕੇ ਖਲੋ ਗਿਆ ਤੂੰ, ਕਿੱਡਾ ਸਲਾਹੀ ਪਿਆ ਈ ਉਹਦੇ ਨਾਲ। ਸਾਹਿਬ, ਉਹ ਆ ਜਾ ਭਰਾਵਾ, ਆ ਜਾ, ਕਿੱਥੇ ਖਲੋ ਗਿਆ ਵਾ? ਇਹ ਵੀ ਕਮਾਲ ਹੀ ਹੈ। ਤੂੰ ਕਹਿੰਦਾ ਸਿਰਦਰਦੀ ਸਿਰ ਖਪਾਈ ਕਰਨ ਡਿਆ ਵਾ?
ਆਹ ਤੁਸੀਂ ਕੀ ਸੈਰ ਰੱਖ ਲਈ ਨਵੀਂ ਇੱਕ ਬੂਟਾ ਕਿੱਥੋਂ ਲੈਂਦਾ ਏ?
ਉਹ ਬੂਟ ਹੁਣ ਤੈਨੂੰ ਕੀ ਦੱਸਤਾ ਬੂਟਾ ਕੀ ਕਹਿੰਦਾ?
ਹਾਂ, ਕਹਿੰਦਾ ਮੇਰਾ ਨਾਂ ਬੂਟਾ ਸਿੰਘ।
ਉਹ ਭਰਾਵਾ, ਇਹਦੇ ਤੇ ਪਤਾ ਨਹੀਂ ਦਿਹਾੜੀ ਚ ਕਿੰਨੇ, ਉਹਨੇ ਤੇ ਦੁਨੀਆ ਦੇ ਬੂਟੇ ਹੋਣੇ ਹੀ ਨਹੀਂ ਜਿੰਨੇ ਨਾਂ ਦੱਸ ਦਿੰਦਾ।
ਉਹ ਤਾਂ ਕਹਿੰਦਾ ਮਾਲਕ ਹੀ ਮੈਂ ਇੱਥੇ ਘਰਾਂ ਦਾ।
ਮੈਂ ਵੀ ਆਖਾਂ ਸਾਹਿਬ ਵੀ ਉਹਨੂੰ ਸਰਪੰਚ ਸਮਝ ਕੇ ਲੱਗਦਾ ਸਲਾਹੀ ਪੈ ਗਿਆ।
ਹਾਂ।
ਉਹਦੀਆਂ ਗੱਲਾਂ ਤੋਂ ਛੱਡ, ਤਾਂ ਇੰਨਾ ਲੇਟ ਹੋ ਗਿਆ।
ਲੈ ਠੰਡ ਹੀ ਬੜੀ ਤੇ ਫਿਰ ਤਾਂ ਨੂੰ ਦਿਲ ਨਹੀਂ ਕਰਨ ਡਿਆ।
ਠੰਡ ਤੇ ਮੈਨੂੰ ਤਾਂ ਮਾਰਦਾ ਸਵੇਰ ਦਾ।
ਕੰਮ ਕੋਈ ਜ਼ਿਆਦਾ ਲੰਮਾ ਤਾਂ ਨਹੀਂਗਾ?
ਨਹੀਂ ਨਹੀਂ, ਕੋਈ ਨਹੀਂ ਕੰਮ ਤੇ ਲੰਮਾ।
ਹੂੰ ਲਾ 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 ਦਸਤਾਨੇ, ਇੱਥੇ ਕਿਹੜੀ ਬਰਫ਼ ਪੈਂਦੀ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਹਾਂਜੀ, ਤੁਸੀਂ ਸੁਣਾਓ, ਕਿਵੇਂ ਸਿਹਤਾਂ ਠੀਕ ਹੈ?
ਆਪਾਂ ਹਾਂ ਠੀਕ ਠਾਕ, ਮੰਮੀ ਠੀਕ ਠਾਕ ਤੇਰੀ?
ਹਾਂਜੀ, ਠੀਕ ਹੈ।
ਠੰਡੀ ਬੜੀ ਕਰ ਦਿੱਤੀ ਪੁੱਤ।
ਹਾਂਜੀ, ਠੰਡ ਹੈ ਬਹੁਤ, ਦੋ ਤਿੰਨ ਦਿਨ ਹੋ ਗਏ ਜ਼ਿਆਦਾ ਹੀ ਪੈਣ ਡਈ ਕੋਈ।
ਜ਼ਿਆਦਾ ਹੀ ਆ। ਲੋ ਪੀਓ ਚਾਹ।
ਹੋਰ ਘਰੇ ਠੀਕ ਆ ਸਭ?
ਚਲੋ ਠੀਕ ਠਾਕ।
ਕਾਲਾ ਭਾਂਡਾ ਬਣਾਇਆ ਆਂਟੀ ਤੇਰੀ ਨੇ।
ਨਾ ਨਾ, ਬਸ ਬਸ, ਖਾਓ ਤੁਸੀਂ।
ਠੰਡ ਹਟ ਜੂਗੀ।
ਚਾਹ ਨਾ ਫੜ ਲਈ ਛੇਤੀ।
ਹੋਰ?
ਬਹੁਤ ਵਧੀਆ। ਅੰਕਲ ਕਿੱਥੇ?
ਅੰਕਲ ਬਾਹਰ ਹੋਣੇ ਆ।
ਠੀਕ ਠੀਕ ਠਾਕ ਨੇ?
ਹੂੰ, ਧੂਣਾ ਧਾਵਾਂ ਦੇ ਹੈ।
ਠੀਕ ਨੇ ਸਿਹਤਾਂ?
ਠੀਕ ਆ, ਅੰਕਲ ਦੀਆਂ ਤੇ ਠੀਕ ਆ, ਸਾਡੀਆਂ ਖਰਾਬ ਕੀਤੀਆਂ।
ਚਲੋ ਕੋਈ ਨਹੀਂ।
ਹੂੰ ਉਹ ਸੱਚ ਉਹ ਮਿਲਿਆ ਨਹੀਂ ਸਮਾਨ ਫਿਰ?
ਆਹੋ, ਵੀ ਲੈਣ ਜਾਣਾ, ਵੇਖਦੇ ਮੈਂ ਇੱਥੋਂ ਕਬਾੜਖਾਨੇ ਚ ਵੇਖਦੇ ਹਾਂ ਦੇ ਅੰਮ੍ਰਿਤਸਰ ਜਾਣਾ ਪੈਣਾ ਜਾ ਕੇ।
ਹੂੰ ਉਹਦਾ ਮੈਂ ਪਤਾ ਕੀਤਾ ਤੇ ਹੈਗਾ ਹੀ ਯਾਰ ਇਹ ਤੋਂ, ਤੇ ਉਹ ਤਾਂ ਕਹਿੰਦਾ ਕਹਿੰਦਾ ਆ ਜਿਓ ਵੇਖ ਲਵਾਂਗੇ ਜੇ ਕਿਤੇ ਅੱਧਾ ਇੱਧਰ ਉੱਧਰ ਪਿਆ ਹੋਇਆ।
ਆਹੋ, ਕੋਈ ਸੈਕਿੰਡ ਹੈਂਡ ਪੀਸ ਮਿਲ ਜੂਗਾ।
ਆਹ ਤੇ ਜੇ ਨਾ ਲੱਭਾ ਤਾਂ ਫਿਰ ਵੇਖ ਲਾਂਗੇ, ਅੰਮ੍ਰਿਤਸਰ ਚੱਲ ਜਾਂਗੇ। ਹੈਂ?
ਹੂੰ, ਕੋਈ ਨਹੀਂ, ਵੇਖਦੇ ਹਾਂ ਜਾ ਕੇ।
ਆਹੋ, ਨਵਾਂ ਤੇ ਮਹਿੰਗਾ ਬੜਾ ਪੈਣਾ।
ਉਹ ਠੰਡ ਦਾ ਕਰਕੇ ਦੂਰ ਜਾਣ ਨੂੰ ਜੀਅ ਨਹੀਂ ਕਰਦਾ, ਸਫ਼ਰ ਬੜਾ ਧੁੰਦ ਧੁੰਦ ਬਹੁਤ ਪੈਂਦੀ।
ਆਹੋ, ਇਹੋ ਹੀ ਪੰਗਾ ਨਾ। ਹੂੰ ਠੰਡ ਤੇ ਸਵੇਰ ਦੀ ਹੁਣ ਮੈਂ ਹਵਾ ਲਵਾਈ ਆ, ਟੋਪੀ ਸਿਰ ਤੋਂ ਲਾਈ ਨਹੀਂ ਤੇ ਮੈਂ ਨਹੀਂ ਲਾਈ।
ਮੈਂ ਤੇ ਆਪ ਹੀ ਟੋਪੀ ਤਾਂ ਦਸਤਾਨੇ ਪਾ ਪੂ ਕੇ ਆਇਆ।
ਉਹ ਟੋਪੀ ਪਾ ਕੇ ਰੱਖੋ ਤੇ ਭਰਾਵਾ ਇਦਾਂ ਲੱਗਦਾ ਇੱਥੋਂ ਵਾਲ ਖਿੱਚਦਾ ਕੋਈ ਫੜ ਕੇ, ਇੱਥੋਂ ਪੀੜ ਹੋਣ ਲੱਗ ਪੈਂਦਾ ਸਿਰ।
ਉਹ ਜ਼ਿਆਦਾ ਟਾਈਮ ਪਾਸ ਨਹੀਂ ਨਾ ਫਿਰ।
ਆਹੋ,
ਬੱਲੇ ਜਵਾਨਾ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਆ?
ਹਾਂਜੀ, ਹੋਰ ਤੁਸੀਂ ਸੁਣਾਓ ਸਿਹਤਾਂ?
ਠੀਕ ਆ, ਵਧੀਆ।
ਆਜੋ ਭਾਈ,
ਬੈਠੇ।
ਚਾਹ ਛਕ ਲਓ।
ਬਸ ਬਸ, ਚਾਹ ਪੀਤੀ ਆ।
ਹੋਰ ਸੁਣਾਓ?
ਠੀਕ ਆ, ਵਧੀਆ।
ਠੰਡ ਬਹੁਤ ਕੀਤੀ ਹੈ।
ਠੰਡ ਕਾਹਦੀ ਆ?
ਹਾਂਜੀ,
ਕੋਈ ਠੰਡ ਨਹੀਂ ਸਾਨੂੰ ਤੇ ਲੱਗਦੀ।
ਤੁਹਾਨੂੰ ਲੱਗਦੀ ਪੁਰਾਣੀ ਖੁਰਾਕਾਂ ਖਾਧੀਆਂ ਨਾ ਤੁਸੀਂ।
ਪੁਰਾਣੀਆਂ ਖੁਰਾਕਾਂ ਤਾਂ ਫਿਰ ਇਦਾਂ ਹੀ ਆ ਨਾ।
ਹਾਂਜੀ,
ਤਾਂ
ਸਾਡੇ ਮਾਂ ਪਿਓ ਨੇ ਖਵਾ ਲਿਆ ਬੜਾ ਸੀ ਸਾਨੂੰ।
ਤਾਂ ਹੀ ਤਾਂ ਅੱਜ ਤੱਕ ਡਾਂਗ ਨਹੀਂ ਛੁੱਟਦੀ ਹੱਥੋਂ।
ਠੀਕ ਹੈ।
ਡਾਂਗ ਤੇ ਉਦਾਂ ਹੀ ਸ਼ੌਂਕ ਵਾਸਤੇ ਰੱਖੀ ਆ ਕਿ ਹੋਰ ਇਹ ਥੋੜਾ ਵਾ ਵੀ ਸਾਡੇ ਕੋਲ ਤੁਰਿਆ ਨਹੀਂ ਜਾਂਦਾ ਤਾਂ ਰੱਖੀ ਆ, ਇਹ ਸ਼ੌਂਕ ਆ।
ਇਹ ਕਾਹਦਾ ਸ਼ੌਂਕ ਹੀ ਭਲਾ ਦੂਜਿਆਂ ਦੀ ਜਾਨ ਤੇ ਬਣਾ ਹੜੇ ਜਿਹੜਾ।
ਦੱਸ, ਉਤਰਾ ਹੀ ਸ਼ੌਂਕ ਆ ਕਿ ਬਸ ਡਾਂਗ ਰੱਖਣੀ ਹੱਥ ਦੇ ਵਿੱਚ।
ਉਹਨਾਂ ਦਾ ਦਿਲ ਨੂੰ ਚੰਗਾ ਲੱਗਦਾ।
ਆ ਮਨ ਨੂੰ ਚੰਗਾ ਲੱਗਦਾ। ਹੁਣ ਤੇ ਮੁੰਡਿਆਂ ਨੂੰ ਕੋਈ ਗੱਲ ਹੀ ਨਹੀਂ, ਕੋਈ ਮਾਸਾ ਚਮਚਾ ਕੇ ਘਿਓ ਦਾ ਪਾ ਕੇ ਦੇ ਦੋ ਤੇ ਉਦੋਂ ਹੀ ਇਹਨਾਂ ਨੂੰ ਲੂਜ ਮੋਸ਼ਨ ਜੇ ਲੱਗ ਜਾਂਦੇ ਆ, ਕਹਿੰਦੇ ਲੂਜ ਮੋਸ਼ਨ ਲੱਗ ਗਏ, ਉਹ ਹੋ ਗਿਆ, ਜੇ ਹੋ ਗਿਆ।
ਭਾਈ ਭਾਈ ਦਾ ਹੀ।
ਆਹ ਉਹਦੇ ਤੇ ਕਹਿਣਾ ਕਹਿਣਾ ਛੰਨਿਆ ਨਾ ਘਿਓ ਪੀ ਜਾਂਦੇ ਸੀ ਆਪਾਂ ਤੇ ਸ਼ੱਕਰ ਖਾਣੀ, ਗੱਲ ਹੀ ਕੋਈ ਨਹੀਂ।
ਉਦੋਂ ਖੁਰਾਕਾਂ ਵਧੀਆ ਸੀ, ਉਦੋਂ ਖੁਰਾਕਾਂ ਵਧੀਆ ਨਾ।
ਹਾਂ, ਕੋਈ ਗੱਲ ਨਹੀਂ।
ਕੀ ਫਾਇਦਾ ਉਦੋਂ ਦੀਆਂ ਖੁਰਾਕਾਂ ਖਾਧੀਆਂ ਕੱਢਣੀਆਂ ਨਿਆਣਿਆਂ ਤੇ।
ਚਲੋ ਕੋਈ ਨਹੀਂ, ਤੇਰੇ ਤੇ ਹੀ ਕੱਢਤਾ ਉਹਨਾਂ ਨੇ,
ਆਹੋ।
ਦਾ ਵੇਖ ਲੈ, ਐਵੇਂ ਜਾਣ ਕੇ ਕੁਛੜ ਬਹਿ ਕੇ ਦਾੜੀ ਖੋਈ ਜਾਂਦਾ ਕਿ ਨਹੀਂ?
ਐਵੇਂ ਜਾਣ ਕੇ ਕਰਦਾ ਏ।
ਇਹਨੂੰ ਕੋਈ ਗੱਲ ਇਹਨੂੰ ਮਾੜੀ ਚੰਗੀ ਆਖੀ ਇਹਨੇ ਕਦੀ? ਸਾਡਾ ਮਾਂ ਪਿਓ ਦਾ ਕੰਮ ਆ ਉਹ ਸਮਝਾਉਣਾ ਹੀ ਆ ਬੱਚੇ ਨੂੰ ਸਿਰਫ।
ਲੈ। ਹਾਂਜੀ ਹਾਂਜੀ, ਸਾਰੇ ਸਮਝਾਉਂਦੇ ਆ।
ਹਾਂ, ਹੁਣ ਤੇਰੇ ਮਾਂ ਪਿਓ ਤੈਨੂੰ ਸਮਝਾਉਂਦੇ ਨਹੀਂ ਹੋਣਗੇ ਫਿਰ?
ਨਹੀਂ ਸਮਝਾਉਂਦੇ, ਸਾਰੇ ਸਮਝਾਉਂਦੇ, ਮਾੜੇ ਚੰਗੇ ਕੰਮ ਤੋਂ ਰੋਕਦੇ ਆ।
ਹਾਂ
ਕੋਈ ਨਹੀਂ, ਇਹਨੇ ਵੀ ਬਣ ਜਾਣਾ ਡੈਡੀ, ਫਿਰ ਫਿਰ ਪਤਾ ਲੱਗੂ ਜਦੋਂ ਆਪਣੇ ਨੂੰ ਰੋਕੂਗਾ।
ਹਾਂ, ਨਹੀਂ, ਡੈਡੀ ਬਣ ਜਾਣਾ ਵਾ ਗੜੀ, ਇਹਨੇ ਆਪਣੇ ਬੱਚਿਆਂ ਨੂੰ ਸਮਝਾਉਣਾ, ਸਮਝਾਊਗਾ ਕਿ ਨਹੀਂ ਸਮਝਾਊਗਾ?
ਹਾਂ।
ਕੀ ਉਹਨਾਂ ਨੂੰ ਆਖੋਗੇ ਵੀ ਜਾਓ ਤੁਸੀਂ, ਕੋਈ ਨਹੀਂ, ਐਸ਼ ਕਰੋ, ਤੁਰੇ ਫਿਰੋ ਜਿੱਥੇ ਮਰਜ਼ੀ।
ਫਿਰ ਆਪੇ ਖੁੰਡ ਇਹਨੇ ਵੀ ਆਪੇ ਖੁੰਡਾ ਫੜ ਲੈਣਾ ਫਿਰ।
ਬਸ ਕਰ ਹੁਣ, ਤੂੰ ਵੀ ਪਾਰਟੀ ਬਦਲ ਗਿਆ। ਪਾਰਟੀ ਭਾਰੀ ਵੇਖ ਕੇ ਤੂੰ ਵੀ ਉਧਰ ਨੂੰ ਹੋ ਗਿਆ ਹੁਣ ਕਿ ਡਾਂਗ ਵੇਖ ਕੇ ਹੋ ਗਿਆ।
ਏਦਾਂ ਹੀ ਹੈ ਫਿਰ, ਜੋ ਮਰਜ਼ੀ ਸਮਝ ਲਾ, ਦੋਵੇਂ ਚੀਜ਼ਾਂ।
ਚੱਲੀਏ ਫਿਰ।
ਚਲੋ ਫਿਰ
ਹਾਂ ਚੱਲ, ਆਪਾਂ ਆਉਨੇ ਆ ਫਿਰ।
ਨਹੀਂ ਲੈ ਜੀ ਸਮਾਨ ਫਿਰ।
ਕਿੱਧਰ ਚੱਲੇ ਆ?
ਉਹ ਇੱਥੇ ਕੰਮ ਹੀ ਮਾੜਾ ਜਿਹਾ।
ਗੱਲ ਸੁਣ, ਹੁਣ ਤੂੰ ਵਿਆਹਿਆ ਵਰਿਆ ਵਾ, ਹੁਣ ਬਾਪ ਬਣਨ ਵਾਲਾ ਤੂੰ, ਹੁਣ ਬੜਾ ਤਰੀਕੇ ਨਾਲ ਤੈਨੂੰ ਚੱਲਣਾ ਪੈਣਾ ਹੀ, ਆਪਣਾ ਘਰ ਵਸਾਉਣਾ ਪੈਣਾ ਹੀ ਓ। ਤੈਨੂੰ ਮੇਰੀਆਂ ਗੱਲਾਂ ਤੇ ਬੁਰੀਆਂ ਲੱਗਦੀਆਂ ਹੀ ਓ, ਧਿਆਨ ਦੇ ਮੇਰੀਆਂ ਗੱਲਾਂ ਵੱਲ ਥੋੜਾ ਜਿਹਾ।
ਹੁਣ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਛੱਡਦਾ।
ਬਹਿ ਜਾ ਇੱਥੇ ਤੇ ਮੈਂ ਗੱਲ ਦੱਸਾਂ। ਘਰੋਂ ਚੱਲਿਆ ਏ ਪੁੱਤਾ ਮਿੱਠੀ ਮੰਜ਼ਲ ਦੇ ਵੱਲੇ, ਮੇਰੇ ਚਾਰ ਕ ਸਜਾਈਓ ਲੈ ਜੀ ਬੰਨ ਕੇ ਤੂੰ ਪੱਲੇ। ਖੱਬੇ ਮੋੜ ਤੇ ਹੈ ਠੇਕਾ, ਖੱਬੇ ਮੋੜ ਤੇ ਹੈ ਠੇਕਾ, ਸੱਜੇ ਐਸ਼ ਦਾ ਟਿਕਾਣਾ। ਦੋਵੇਂ ਮੋੜ ਹੀ ਮੁੜੀ ਨਾ ਜੇ ਤੂੰ ਮੰਜ਼ਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੂੰ ਮੰਜ਼ਲ ਤੇ ਜਾਣਾ। ਵੇਖ ਫਿਲਮਾਂ ਦੇ ਹੀਰੋ ਚੱਕ ਲਈ ਨਾਂਦ ਨਾਲੀ, ਚਿੱਟੇ ਲੇਖਾਂ ਤੇ ਸਿਆਹੀ ਫੇਰ ਲਈ ਨਾ ਤੂੰ ਕਾਲੀ। ਚਿੱਟੇ ਲੇਖਾਂ ਤੇ ਸਿਆਹੀ ਫੇਰ ਲਈ ਨਾ ਤੂੰ ਕਾਲੀ। ਖੱਬੇ ਮੋੜ ਤੇ ਕਚਹਿਰੀ, ਸੱਜੇ ਮੋੜ ਤੇ ਉਠਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੂੰ ਮੰਜ਼ਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੂੰ ਮੰਜ਼ਲ ਤੇ ਜਾਣਾ।
ਆਏ ਓਏ ਓ ਰੱਬਾ,
ਹੌਲੀ ਰਿੰਗ ਲਓ। ਹਾਂ, ਕਿੱਦਾਂ ਡਏ ਜੇ ਤੁਸੀਂ?
ਆਏ ਓਏ, ਉਹ ਬੜੀ ਪੀੜ ਹੋਣ ਡਈ ਓ, ਮੇਰੇ ਰਾਡ ਪਵਾ ਦੋ।
ਓਏ
ਹੁਣ ਮੈਂ ਕਿੱਥੋਂ ਲਿਆ ਕੇ ਪਤਾ ਕੀਤਾ ਤਾਂ ਹੈਗਾ ਤੇਰੀ ਮਾਂ ਨੂੰ ਫੋਨ, ਉਹ ਕਹਿੰਦੀ ਆ ਜਾਊਂਗੀ ਸਵੇਰੇ ਪੈਸੇ ਲਿਆਊਗੀ ਤੇ ਪੈਣੀ ਏਦਾਂ ਕਾਹਦੇ ਨਾਲ ਰੜ ਪੈ ਜਾਣੀ ਆ?
ਆ, ਤੁਹਾਡੇ ਕੋਲ ਤੇ ਪੈਸੇ ਨਹੀਂ ਹੈਗੇ ਤੇ ਮੇਰੇ ਲਈ ਹੁਣ।
ਤੇ ਮੈਂ ਨੌਕਰੀ ਕਰਦੀ ਆ, ਮੇਰੇ ਕੋਲ ਕਿੱਥੋਂ ਆਏ?
ਹਾਏ ਹਾਏ ਹਾਏ, ਉਹ ਮੈਨੂੰ ਪੀੜ ਪੂੜ ਵਾਲੀ ਗੋਲੀ ਦੇ ਦੇ ਇੱਕ ਪਾਣੀ ਦੇ ਨਾਲ।
ਨੌਕਰੀ ਤੇ ਮੇਰੀ ਛਡਾਤੀ ਸੀ, ਹੁਣ ਮੰਜੇ ਤੇ ਪਏ ਬਿਲਕੀ ਜਾਓ। ਦਿੱਤੀ ਤੇ ਹੈਗੀ ਆ। ਮੇਰੇ ਕੋਲ ਨਹੀਂ ਦਿੱਤਾ ਜਾਂਦਾ ਪਾਣੀ। ਕਿੰਨਾ ਕੁ ਤੇਰੀਆਂ ਹੁਣ ਮੈਂ ਗੱਲਾਂ ਸੁਣਾ, ਜਦੋਂ ਚੰਗਾ ਭਲਾ ਮੇਰੀ।
ਓਏ ਹਾਏ, ਮੈਨੂੰ ਫੜ ਕੇ ਸਿੱਧਾ ਕਰ।
ਹੁਣ ਇਹ ਤੇ ਤੈਨੂੰ ਇੱਧਰ ਨੂੰ ਕੀਤਾ ਸੀ ਮੈਂ।
ਹਾਏ, ਵੇਖ ਦੀ ਜ਼ਬਾਨ ਵੇਖ ਦੀ, ਮੈਂ ਹੁਣ ਨਾ ਨਾ ਸਹੀ, ਮੈਂ ਤੇਰੀ ਲੱਤ ਤੋੜ ਦੇਣੀ ਸੀ ਨਾਲ।
ਸਿੱਧਾ ਕਰ। ਹਾਂ, ਤਾਂ ਹੀ ਤੇਰੀ ਰੱਬ ਨੇ ਤੋੜੀ ਨਾ, ਤੈਨੂੰ ਤੇਰੇ ਕਰਮਾਂ ਦੀ ਸਜ਼ਾ ਮਿਲਣ ਡਈ ਆ, ਭੁਗਤ ਹੁਣ।
ਹਾਏ ਹਾਏ ਮੰਮੀ, ਓਏ ਹਾਏ,
ਟਿਕਿਆ ਰਿਹਾ ਹੁਣ। ਨਹੀਂ ਕਿਤੇ ਮੰਜੇ ਤੇ ਪਿਆ ਵੀ ਨਹੀਂ ਟਿਕਦਾ ਬੰਦਾ, ਮੰਜੇ ਤੇ ਪਿਆ ਹੀ ਟਿਕ ਜਾਂਦਾ ਕਮ ਸੇ ਕਮ।
ਓ ਮੇਰਾ ਬਾਹਰ ਵੱਲ ਨੂੰ ਮੂੰਹ ਕਰਦੇ, ਇੱਧਰ ਨੂੰ ਮੰਜਾ ਘੁਮਾ ਦਿਓ।
ਬਾਹਰ ਕੀ ਵੇਖਣਾ ਹੁਣ ਹੈ?
ਹਾਏ ਹਾਏ, ਓ ਰੱਬਾ, ਏ
ਬਾਹਰ ਕੀ ਆ? ਰੱਬਾ ਕੀ ਰੱਬ ਕੀ ਕਰੇ, ਜਦੋਂ ਆਪਣੀ ਆਈ ਤੇ ਆਇਆ ਸੀ ਉਦੋਂ ਰੱਬ ਨੂੰ ਚੇਤਾ ਕਰਦਾ ਸੀ, ਹੁਣ ਰੱਬ ਨੂੰ ਪਿਆ ਚੇਤੇ ਕਰਨ ਡਿਆ ਮੰਜੀ ਤੇ, ਹੁਣ ਰੱਬ ਕੀ ਕਰੇ ਤੇਰੇ ਵਾਰੀ ਹੈ?
ਹਾਏ, ਤੂੰ ਨਾ ਬੋਲ ਏਦਾਂ।
ਨਾ ਬੈਠਾ ਨਹੀਂ ਟਿਕਦਾ, ਪਿਆ ਰਹਿ ਲੰਮੇ ਇੱਥੇ, ਬਾਹਰ ਕੀ ਵੇਖਣਾ ਝਾਤੀਆਂ ਮਾਰਨੀਆਂ।
ਉਹ ਡਾਕਟਰ ਨੂੰ ਸੱਦ ਦੇ, ਉਹ ਟੀਕਾ ਟੂਕਾ ਲਾ ਜੇ ਯਾਰ ਪੀੜ ਵਾਲਾ।
ਹੁਣ ਤੇ ਉਹ ਲਾ ਕੇ ਗਿਆ, ਹੁਣ ਉਹਨੇ ਮੈਂ ਹਜ਼ਾਰ ਰੁਪਈਆ ਦਿੱਤਾ ਸੀ ਹਜੇ, ਹੁਣ ਮੈਂ ਕਿੱਥੋਂ ਲਿਆਵਾਂ ਤੇਰੇ ਵਾਸਤੇ ਨੋਟ? ਹੈ ਨਹੀਂ ਮੇਰੇ ਕੋਲ ਪੈਸੇ। ਜਦੋਂ ਤੇਰੀ ਮਾਂ ਆਊਗੀ ਨਾ ਪੈਸੇ ਲੈ ਕੇ, ਫਿਰ ਲਵਾ ਦੂੰਗੀ ਟੀਕੇ, ਤੇ ਟਿਕਿਆ ਰਹਿ ਇੱਥੇ, ਮੇਰੇ ਕੋ ਆਓ ਭਗਤ ਨਹੀਂ ਤੇਰੀ ਇੰਨੀ ਹੁੰਦੀ।
ਹਾਏ ਹਾਏ ਹਾਏ
ਹਾਏ ਹਾਏ ਕਰੀ ਜਾਂਦੇ ਲੱਗੇ ਪਏ ਮੇਰੇ ਹੁਣ।
ਹਾਏ,
ਚੁੱਪ ਕਰਕੇ ਤੇ ਘੜੀ ਸੌਂ ਜਾਓ ਤੇ ਪੀੜ ਤੁਹਾਡੇ ਹਟੇ।
ਉਹ ਨੀਂਦ ਪੀੜ ਹਟੂ ਤੇ ਆਊਗੀ।
ਤੇ ਪੀੜ ਵੱਲ ਧਿਆਨ ਨਾ ਦੋ।
ਹਾਏ
ਲੱਤ ਟੁੱਟੀ ਉਹ ਵੀ ਖਰੇ ਟਿਕਦੇ ਨਹੀਂ ਤਾਂ ਵੀ ਬੰਦਾ ਟਿਕ ਜਾਂਦਾ।
ਹਾਏ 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 ਓਏ, ਹੂੰ, ਉਹ
ਜਦੋਂ ਲੋਕਾਂ ਨੂੰ ਮਾਰਦਾ ਸੀ ਤੇ ਉਦੋਂ
ਕੀ ਹੋਇਆ ਵਾ?
ਜ਼ਬਾਨ।
ਹੈ, ਕਿਉਂ ਰੌਲਾ ਪਾਇਆ ਵਾ? ਕੀ ਹੁੰਦਾ ਵਾ?
ਉਹ ਮੰਮੀ, ਪੀੜ ਬੜੀ ਹੋਣ ਡਈ ਆ, ਮੇਰਾ ਆਪਰੇਸ਼ਨ ਕਰਾ ਦਿਓ ਕਿਤੇ, ਫੜ ਤੜ ਲਓ।
ਹਾਂ,
ਜਿਹੜਾ ਡੇਢ ਦੋ ਲੱਖ ਰੁਪਈਆ ਲੱਗਣਾ ਕਿਸੇ ਕੋਲੋਂ ਫੜ ਲਾ, ਵੀਰ ਨੂੰ ਕਹਿ ਦੇ ਬਾਹਰ। ਹਾਏ, ਮੈਂ ਮਰ ਗਿਆ।
ਕਿੱਥੋਂ ਫੜਾ ਮੈਂ ਉਹ ਕੋਲ? ਮੈਂ ਤਾਂ ਸਗੋਂ ਤੈਨੂੰ ਆਖਣਾ ਸੀ, ਉਹਨੇ ਮੈਨੂੰ ਫੋਨ ਕੀਤਾ ਵਾ ਵੀ ਉਹਨੂੰ ਆਹ ਭਾਜੀ ਨੂੰ ਮੈਂ ਥੋੜੇ ਬਹੁਤੇ ਪੈਸੇ ਪਾਵੇ, ਮੈਂ ਤਾਂ ਲਾਇਸੈਂਸ ਬਣਾਉਣ ਡਿਆ ਆਪਣਾ, ਬਣਾਉਣਾ ਵਾ ਇਹਦਾ ਟਰਾਲੇ ਦਾ।
ਹਾਏ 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 ਹਮ, ਹਾਏ, ਕੀ ਟਰਾਲਾ ਟਰਾਲਾ ਲਾਈ ਆ?
ਹਾਂ, ਉਹ
ਹਾਏ, ਮੈਨੂੰ ਨਹੀਂ ਸਮਝ ਲੱਗਦੀ। ਉਹ ਮੇਰਾ ਉਹ ਲੱਤ 'ਚ ਜਿਹੜੀ ਰਾਡ ਪੈਣੀ ਪਵਾ ਦੋ।
ਪੈਸੇ ਦੱਸ ਕਿੱਥੋਂ ਹੁਣ ਇੰਨੇ ਇੰਨੇ ਪੈਸੇ ਕਿੱਥੋਂ ਅਸੀਂ ਲਿਆਈਏ?
ਓਏ, ਉਹ ਬੜੀ ਪੀੜ ਹੋਣ ਡਈ ਓਏ, ਇਹਨੂੰ ਕਹਿ ਕਿਤੇ ਪੜਾਉਣ ਪੜਾਉਣ ਚੱਲ ਜਾ।
ਇੱਕ ਦਿਨ ਚ ਹੀ ਹੁਣ ਮੈਂ ਪੜਾਉਣ ਚੱਲ ਜਾ।
ਓਏ
ਜਦੋਂ ਜਾਂਦੀ ਹੁੰਦੀ ਸੀ ਉਦੋਂ ਤੂੰ ਰੌਲਾ ਪਾਉਂਦਾ, ਜੇ
ਹਾਂ
ਹਾਏ
ਜਮਾ ਹੁੰਦੇ ਤੇ ਚੱਲ ਅੱਜ ਵਰਤ ਕੰਮ ਆ ਜਾਂਦੇ ਸਾਡੇ।
ਹਾਏ
ਹਾਂ, ਹੁਣ ਮੈਂ ਇੱਕ ਦਿਨ ਚ ਹੀ ਪੜਾਉਣ ਚੱਲ ਜਾ, ਉਹਨਾਂ ਨੇ ਪਹਿਲੇ ਦਿਨ ਹੀ ਮੈਨੂੰ ਡੇਢ ਦੋ ਲੱਖ ਰੁਪਈਆ ਫੜਾ ਦੇਣਾ ਨਾ ਵੀ ਆ ਲੈ ਜਾਓ ਘਰ ਨੂੰ।
ਆਹੋ, ਬੜੇ ਔਖੇ ਹੋਏ ਆ, ਕੀ ਕਰੀਏ ਹੁਣ ਦੱਸ ਅਸੀਂ?
ਹਾਏ, ਉਹ ਇੱਥੋਂ ਪੈਲੀ ਠੇਕੇ ਠੁਕੇ ਤੇ ਕਿਹਨੂੰ ਦੇ ਦੋ, ਗਹਿਣੇ ਗੁਣੇ ਰੱਖ ਦੋ।
ਆਹੋ, ਤੇ ਆਪਣੀ ਉੱਥੇ ਜਾ ਕੇ ਪਿੰਡ ਮਾਂ ਨੂੰ ਕਰੋ ਫੋਨ, ਉਹ ਰੱਖ ਕੇ ਲਿਆਵੇ ਪੈਸੇ, ਹੁਣ ਇੱਥੇ
ਓਏ ਹਾਏ,
ਜਿਹੜੀ ਤੇਰੀ ਪਿੰਡ ਹੈਗੀ ਆ ਮਾਂ ਤੇਰੀ ਨੂੰ ਆ ਇੱਥੇ ਤਾਂ ਆਈ ਚਲਾਈ ਚੱਲਣ ਡਈ ਆ ਹਜੇ।
ਕਿਹੜੀ ਰੱਖੇ?
ਉਹ ਫੇਰ ਮੈਨੂੰ ਮਾਰ ਦੋ ਕੋ ਦੇ ਕੇ।
ਹਾਏ ਹਾਏ
ਆ ਸਾਡਾ ਕਸੂਰ ਥੋੜਾ ਵਾ, ਪਹਿਲਾਂ ਫਾਹ ਲੈਂਦਾ ਫਿਰਦਾ ਲੋਕਾਂ ਦੇ ਮੰਗ ਮੰਗ ਕੇ ਮੋਟਰਸਾਈਕਲ।
ਹਾਂ,
ਆਹੋ, ਨਾ ਉਹ ਕਿਸੇ ਨੂੰ
ਹਾਏ।
ਟਿਕੇ ਰਹੋ, ਹੁਣ ਸਵੇਰੇ ਆ ਜਾਣਾ ਨਾ ਮਾਂ ਨੇ।
ਮੰਨਦਾ ਨਾ ਹੋਰ।
ਹੁਣ ਦਿੱਤਾ ਦੀ ਹੈਗੀ ਤੁਹਾਨੂੰ ਪੀੜ ਵਾਲੀ ਦਵਾਈ? ਟੀਕਾ ਵੀ ਡਾਕਟਰ ਲਾ ਕੇ ਗਿਆ ਵਾ, ਹਸਪੀਟਲ ਵੀ ਤੁਹਾਨੂੰ ਖੜਿਆ, ਉੱਥੇ ਵੀ ਉਹਨਾਂ ਨੇ ਦਿੱਤੀ ਆ ਦਵਾਈ।
ਉਹ ਉਹ ਪੀੜ ਨਹੀਂ ਹਟਦੀ, ਮੈਂ ਕੀ ਕਰਾਂ?
ਤੇ ਹੁਣ ਸਹੀਏ ਸਹੀਏ ਹਟਣੀ ਆ ਹੁਣ ਇਹ, ਇਸ
ਮੇਰੀ ਜਾਨ ਨਿਕਲਦੀ ਜਾਂਦੀ ਓ।
ਤੇ ਮੂੰਹ 'ਚ ਜ਼ਬਾਨ ਪਾ ਲਓ ਹਾਂ।
ਤਰ੍ਹਾਂ ਥੋੜੀ ਹਟਣੀ ਆ, ਇਸ ਤਰ੍ਹਾਂ ਨਹੀਂ ਹਟਣੀ ਰੌਲਾ ਪਾਇਆ।
ਹਾਂ,
ਮੰਮੀ, ਪਾਣੀ ਤੁਸੀਂ ਦੇ ਦਿਓ ਆ, ਇਹਨੇ ਤੇ ਨਹੀਂ ਮੈਨੂੰ ਕੋਈ ਵੀ, ਇਹ ਤੇ ਟਿੱਚ ਨਹੀਂ ਜਾਣਨ ਡਈ ਹੁਣ।
ਆਹ।
ਹਾਏ, ਪਾਣੀ ਦੇ ਦਿਓ, ਪਾਣੀ ਦੇ ਦਿਓ।
ਪਾਣੀ ਦਿੱਤਾ ਤੇ ਹੈਗਾ, ਕਿੰਨੀ ਕੁ ਵਾਰੀ ਫੜਾਵਾਂ ਪਾਣੀ ਤੁਹਾਨੂੰ ਮੈਂ? ਪਾਣੀ ਫੜਾ ਦੇ, ਕਦੀ ਚਾਹ ਕਦੀ ਪਾਣੀ ਫੜਾਓ।
ਹਾਏ
ਲਿਆ ਤੇਰਾ ਮੱਥਾ ਡੰਮਾ, ਫੇਰ ਕਿਹੜਾ ਤੁਸੀਂ ਟਿਕ ਜਾਣਾ ਵਾ। ਹੁਣ ਇੱਕੋ ਵਾਰੀ ਮੈਂ ਪਾਣੀ ਫੜਾਉਣਾ, ਮੈਂ ਕੰਮ ਕਰਨ ਡਈ ਆ ਕਿ ਪਾਣੀ ਤੁਹਾਡੇ ਦੁਆਲੇ ਰਵਾਂ?
ਹਾਏ।
ਹੈ
ਉਹ ਦੇ ਦੇ, ਨਾਲ ਗੋਲੀ ਦੇ ਦੇ ਪੀੜ ਵਾਲੀ।
ਹਾਜੀ ਹੁਣ ਤੇ ਦਿੱਤੀ ਸੀ, ਪੱਤਾ ਨਾ ਮੂੰਹ 'ਚ ਪਾ ਦਾਂ ਹੈ ਨਹੀਂ ਹੈ ਹੁਣ।
ਇੱਕ ਹੋਰ ਦੇ ਦੇ। ਹਾਏ
ਆ ਫੜ ਲਓ ਤੇ ਮੈਨੂੰ ਨਾ ਬਾਰ-ਬਾਰ ਆਵਾਜ਼ਾਂ ਮਾਰੋ।
ਹਾਏ, ਮੈਨੂੰ ਤਾਂ ਚੁੱਕ। ਹਾਏ, ਮੈਨੂੰ ਤਾਂ ਚੁੱਕ।
ਕੀ ਇਹ ਪੰਗਾ ਖਾਨਾ ਨੇ? ਚੰਗੇ ਭਲੇ ਤੇ ਅੱਗੇ ਉੱਠਣ ਡਏ ਸੀ, ਤਾਂ ਚੁੱਕ ਤਾਂ ਚੁੱਕ।
ਹਾਏ ਲੱਤ। ਹਾਏ
ਪੀ ਲਓ ਹੁਣ,
ਹਾਏ
ਪੈ ਜਾਓ ਹੁਣ ਲੰਮੇ।
ਹਾਏ ਹਾਏ, ਬੈਠਾ ਵੀ ਨਹੀਂ ਜਾਂਦਾ, ਲੰਮੇ ਵੀ ਨਹੀਂ ਪਿਆ ਜਾਂਦਾ, ਪੀੜ ਬਹੁਤ ਜ਼ਿਆਦੀ ਹੁੰਦੀ ਆ। ਹਾਏ ਰੱਬਾ, ਹਾਏ ਰੱਬਾ।
ਹੁਣ ਰੱਬ ਨੂੰ ਕਰੋ ਚੇਤੇ। ਅੱਗੇ ਤਾਂ ਤੁਹਾਨੂੰ ਰੱਬ ਭੁੱਲਿਆ ਸੀ, ਹੁਣ ਰੱਬ ਬੜਾ ਚੇਤੇ ਆਉਣ ਡਿਆ। ਅੱਜ ਤੁਹਾਨੂੰ ਮੰਜੇ ਤੇ ਪਿਆ, ਅੱਗੇ ਤਾਂ ਤੁਹਾਡੇ ਰੱਬ ਨੇੜੇ ਤੇੜੇ ਵੀ ਨਹੀਂ ਹੈਗਾ। ਅੱਗੇ ਤਾਂ ਤੁਸੀਂ ਬੰਦੇ ਨੂੰ ਬੰਦਾ ਨਹੀਂ ਸਮਝਦੇ ਹੈ, ਅੱਜ ਰੱਬ ਕੀ ਕਰੇ ਆਣ ਕੇ ਹੁਣ?
ਓਏ, ਉਹ ਚੁੱਪ ਕਰ ਜਾ, ਮੇਰਾ ਸਿਰ ਵੀ ਪੀੜ ਹੋਣ ਲੱਗ ਪਿਆ, ਤੂੰ ਬਕ ਬਕ ਕਰੀ ਜਾਨੀ ਆ।
ਤੇ ਜਦੋਂ ਤੁਸੀਂ ਬੈਕ ਬੈਕ ਕਰਨ ਡੇ, ਉਹਦੇ ਨਾਲ ਨਹੀਂ ਤੁਹਾਡਾ ਸਿਰ ਪੀੜ ਕਰਨ ਡਿਆ, ਹੁਣ ਜ਼ਿਆਦਾ ਡਿਆ ਵਾ ਕਰਨ। ਤੁਸੀਂ ਕਿਹੜੇ ਚੁੱਪ ਜੇ ਮੰਜੇ ਤੇ ਪਏ?
ਹਾਏ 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 ਹਾਏ
ਤੁਸੀਂ ਵੀ ਤੇ ਰੌਲਾ ਪਾਉਣ ਡਏ ਆ, ਹਾਏ ਹਾਏ ਕਰਨ ਡਏ ਜੇ ਹੈਂ।
ਹਮ, ਹਮ,
ਹੁਣ ਵੇਖ ਡਏ ਹੁਣ।
ਹਮ, ਹਮ। ਸੁੱਖ, ਮੇਰੀ ਗੱਲ ਸੁਣ,
ਕੀ ਗੱਲ ਸੁਣਾ? ਇੱਥੇ ਬੋਲ ਪੋ।
ਇੱਧਰ ਆ।
ਇੱਥੇ ਕੀ ਕਰਨਾ ਆਣ ਕੇ?
ਉਹ ਆਪਣੀ ਮੈਡਮ ਨੂੰ ਫੋਨ ਲਾ, ਉਹਦੇ ਕੋਲੋਂ ਮੰਗ ਲਾ ਪੈਸੇ।
ਕਿ- ਕਿਹੜੀ ਮੈਡਮ ਨੂੰ ਫੋਨ ਲਾਵਾਂ? ਕਿਹੜੀ ਕੋ ਪੈਸੇ ਮੰਗਾ ਹੁਣ? ਸ਼ਰਮ ਤਾਂ ਨਹੀਂ ਆਉਂਦੀ ਤੁਹਾਨੂੰ ਹੈ? ਹਜੇ ਮੈਨੂੰ ਉਦੋਂ ਇੰਨੀਆਂ ਗੱਲਾਂ ਸੁਣਾਈਆਂ ਤੁਹਾਨੂੰ, ਉਹਦੇ ਕੋਲ ਪੈਸੇ ਮੰਗ ਲਾ। ਕਿਹੜੇ ਮੂੰਹ ਨਾਲ ਪੈਸੇ ਮੰਗਾ ਉਹਦੇ ਕੋਲ ਮੈਂ?
ਉਹ ਤਰਲਾ ਮਾਰ ਲਾ ਉਹਦਾ, ਬੜੀ ਚੰਗੀ ਆ। ਉਹਨੇ ਮੈਨੂੰ ਤੂੰ ਦੱਸਦੀ ਵੀ ਐਕਸੀਡੈਂਟ ਹੋ ਗਿਆ, ਉਹਨੇ ਦੇ ਦੇਣੇ ਪੈਸੇ।
ਹਾਏ, ਅੱਜ ਉਹ ਆਹੀ ਜ਼ੁਬਾਨ ਚੋਂ ਤੁਸੀਂ ਕਹਿਣ ਦੇ ਬੜੀ ਚੰਗੀ ਆ।
ਹਾਏ
ਅੱਗੇ ਤਾਂ ਤੁਸੀਂ ਉਹਨੂੰ ਮਿੱਤ ਨਹੀਂ ਸਮਝਦੇ, ਉਦੋਂ ਤਾਂ ਕਹਿੰਦੇ ਸੀ ਵੀ ਜਿੱਥੇ ਸਰ ਗਿਆ ਮਗਰੇ ਹੀ ਉਹਨੂੰ ਤੋਰ ਦੇਣਾ।
ਹਾਏ
ਅੱਜ ਤੁਸੀਂ ਕਹਿਣ ਦੇ ਬੜੀ ਚੰਗੀ ਆ। ਹੈ ਮੰਜੇ ਤੇ ਪਿਆ ਬੰਦਾ ਕੀ ਕੀ ਨਹੀਂ ਕਰਦਾ ਹੁਣ।
ਉਹ ਚੱਲ
ਹੁਣ ਤੁਹਾਨੂੰ ਸਾਰਾ ਕੁਝ ਚੇਤੇ ਆਉਣ ਡਿਆ ਵੀ ਕੌਣ ਚੰਗਾ ਕੌਣ ਨਹੀਂ।
ਉਹ ਚੱਲ ਉਹ ਉਹ ਚੱਲ ਲਾਲਾ ਫੋਨ।
ਮੈਂ ਕਿਉਂ ਕਰਨ ਲਾਵਾਂ ਫੋਨ?
ਆਵੇ ਹੱਥ ਜੋੜੇ ਤੇਰੇ ਅੱਗੇ, ਲਾਲਾ ਫੋਨ। ਹਾਏ
ਆਪਣੇ ਕਰਮਾਂ ਦਾ ਭੋਗ ਜੋ ਕਰਦਾ ਰਿਹਾ। ਹੁਣ ਮੇਰੇ ਗਾੜੀ ਹੱਥ ਨਾ ਜੋੜ, ਮੇਰੇ ਗਾੜੀ ਹੱਥ ਜੋੜਿਆਂ ਦਾ ਕੋਈ ਫਾਇਦਾ ਨਹੀਂ ਆ।
ਉਹ ਪੀੜ, ਹਾਏ ਓਏ, ਉਹ ਪੀੜ ਬੜੀ ਹੋਣ ਡਈ ਆ।
ਪੀੜ ਹੋਣ ਡਈ ਹੈ ਜਿਹੜੀ ਤੈਨੂੰ ਹੈ, ਭੋਗ ਆਪਣੇ ਕਰਮਾਂ ਦਾ ਜਿਹੜਾ ਕੀਤਾ।
ਹਾਏ,
ਖਿਚੜੀ ਰੱਖੀ ਹੈ ਨਾ ਤੇਰੇ ਲਈ, ਰਿੱਝ ਲੈਣ ਦੇ, ਖਵਾਲ ਦਿੰਨੀ ਆ ਤੈਨੂੰ।
ਹਾਏ,
ਹਾਂ,
ਹਾਏ।
ਹੋਰ ਕੋ ਹੁਣ?
ਉਹ ਕੋਈ ਨਹੀਂ, ਮੈਂ ਤੂੰ ਫੋਨ ਲਾ ਲਾ ਉਹਨੂੰ ਮੈਡਮ ਨੂੰ ਜਾ।
ਮੈਂ ਕਿਹੜੇ ਮੂੰਹ ਨਾਲ ਲਾਵਾਂ ਮੈਡਮ ਨੂੰ ਫੋਨ? ਉਹ ਤੇ ਆਪ ਆਪਣਾ ਕਰਨ ਡਈ ਆ, ਉਹਨੂੰ ਫੋਨ ਲਾ ਲਾ ਇੱਥੇ ਮੈਡਮ ਨੂੰ ਫੋਨ। ਹੋਰ ਨਾ ਕੋ ਕਰਦਾ, ਬੈਠੇ ਰਹੋ ਟਿਕ ਕੇ। ਜੱਦਾ ਮੈਡਮ ਦਾ ਆਇਆ ਹੁਣ ਫੋਨ ਲਵਾਉਣ ਵਾਲਾ, ਹੁਣ ਹੱਥ ਜੋੜਨ ਡਿਆ। ਅੱਗੇ ਇੰਨਾ ਹੱਥਾਂ ਨਾਲ ਮੇਰਾ ਗਲਾ ਘੁੱਟਦਾ ਸੀ, ਅੱਜ ਮੇਰੇ ਗਾੜੀ ਤੁਹਾਡੇ ਹੱਥ ਵੀ ਜੁੜ ਗਏ ਆ। ਹੈਂ, ਹੁਣ ਮੰਜੀ ਤੇ ਪੈ ਗਿਆ ਤੇ ਹੁਣ ਹੱਥ ਜੋੜਨ ਡਏ ਆ। ਪਹਿਲੋਂ ਇਹ ਹੱਥ ਮੇਰੇ ਗਲਾ ਘੁੱਟਣ ਨੂੰ ਤੇ ਮੈਨੂੰ ਕੁੱਟਣ ਨੂੰ ਜੁੜਦੇ ਸੀ। ਲਿਆ ਮਾਤਾ, ਹੈਗੇ ਤੇਰੇ ਕੋਲ ਪੈਸੇ ਤੇ ਦਿਓ ਮੈਨੂੰ। ਉਹਨੂੰ ਮੈਂ ਡਾਕਟਰ ਨੂੰ ਸੱਦਾ ਤੇ ਉਹਨੂੰ ਟੀਕਾ ਟਾਕਾ ਲਾ ਕੇ ਜਾਵੇ ਤੇ ਉਹ ਘੜੀ ਸੌਵੇਂ, ਰੈਸਟ ਕਰੇ। ਉਹ ਮੰਜੀ ਤੇ ਪਿਆ ਵੀ ਨਹੀਂ ਜੇ ਟਿਕਦਾ ਨਹੀਂ ਤੇ ਮੇਰਾ ਜੀਣਾ ਹਰਾਮ ਕੀਤਾ।
ਤੇ ਮੈਂ ਦੱਸ ਹੁਣ ਕੀ ਕਰਾਂ, ਮੈਂ ਕਿੱਥੋਂ ਦਵਾਂ ਪੈਸੇ? ਹੈ, ਮੈਂ ਤੇ ਚੱਲੀ ਸੀ ਮੁੰਡੇ ਬਾਰੇ ਵੀ ਕਿਸੇ ਨੂੰ ਪੁੱਛਦੀ ਆ, ਉੱਥੇ ਉਹ ਮੇਰੀ ਜਾਨ ਖਾਣ ਡਿਆ, ਬੀਬੀ ਲਾਇਸੈਂਸ ਬਣਾਉਣਾ, ਥੋੜੇ ਬਹੁਤੇ ਮੈਨੂੰ ਪੈਸੇ ਘੱਲਾ।
ਤੁਸੀਂ ਕਿੱਧਰ ਚੱਲੇ ਜੇ ਹੁਣ?
ਤੇ ਮੈਂ ਦੱਸ ਕੀ ਕਰਾਂ, ਕਿੱਧਰ ਕਿੱਧਰ ਹੋਵਾਂ ਮੈਂ?
ਹਾਂ, ਮੁੰਡੇ ਵਾਸਤੇ ਤੁਸੀਂ ਫੇਰ ਤੁਰ ਪਏ ਜੇ। ਮੁੰਡੇ ਦੇ ਬਣੇ ਰਹੋ, ਕੁੜੀ ਦੇ ਨਾ ਬਣਿਓ ਤੁਸੀਂ। ਹੈਂ,
ਕੁੜੀ ਦੀ ਮੈਂ ਕੀ ਨਹੀਂ ਬਣੀ, ਵਿਆਹਿਆ ਤੈਨੂੰ ਆਪਣੇ ਘਰ ਘਲਾਇਆ, ਉਹ ਤਾਂ ਫੇਰ ਮੁੜ ਕੇ ਮੇਰੇ ਘਰ ਹੀ ਆਣ ਕੇ ਬਹਿ ਗਿਆ।
ਬਹਿ ਗਿਆ ਮੈਂ ਤੇ ਫਿਰ ਮੈਨੂੰ ਜੰਮਦੀ ਨਾ
ਹੈਂ, ਮੈਨੂੰ ਤਾਂ ਘੁਣ ਵਾਂਗੂ ਤੁਸੀਂ ਲੱਗੇ ਹੀ ਹੋ।
ਘੁਣ ਵਾਂਗੂ ਲੱਗੇ ਤੇ ਮੈਂ ਕਿੱਥੇ ਜਾਵਾਂ ਹੁਣ? ਤੁਸੀਂ ਮੇਰੇ ਲਈ ਲੱਭਿਆ ਸੀ, ਮੈਂ ਆਪ ਤਾਂ ਨਹੀਂ ਲੱਭਣ ਗਈ ਉਹਨੂੰ।
ਤੇ ਮੈਂ ਦੱਸ ਹੁਣ ਕੀ ਕਰਾਂ? ਮੈਂ ਹੁਣ ਮੁੰਡੇ ਦਾ ਕਰਾਂ ਕਿ ਮੁੰਡੇ ਦਾ ਕਰਾਂ ਕਿ ਹੁਣ ਮੈਂ ਇਹ ਕਰਾਂ, ਮੈਂ ਕੀ ਕਰਾਂ ਦੱਸ?
ਦਓ ਪੈਸੇ ਦੇਣੇ ਪੈਣੇ। ਹੁਣ ਨਾ ਤੁਸੀਂ ਕੰਨੀ ਨਾ ਕਤਰਾਓ, ਤੁਹਾਨੂੰ ਮੰਮੀ ਹੁਣ ਕਰਨਾ ਹੀ ਪੈਣਾ ਵਾ। ਹੁਣ ਉਹ ਆਣ ਕੇ ਇੱਥੇ ਬੈਠਾ, ਉਹਦੀ ਲੱਤ ਟੁੱਟ ਗਈ ਹੈ ਤੇ ਹੁਣ ਮੈਂ ਕੀ ਕਰਾਂ? ਮੈਂ ਕਿੱਥੋਂ ਲਾਵਾਂ ਪੈਸੇ? ਹੈਂ, ਹੁਣ ਮੇਰੇ ਤੇ ਕੋਈ ਸਾਨਤ ਨਹੀਂ ਆ ਕੱਲੀ ਤੇ।
ਉਹਦੀ ਮਾਂ ਨੇ ਆਉਣਾ ਹੀ ਆ ਨਾ, ਮਾਂ ਨਾਲ ਸਲਾਹ ਕਰਦੇ ਆ ਉਹਦੀ ਨਾਲ।
ਤੇ ਮਾਂ ਨੇ ਤੇ ਸਵੇਰੇ ਆਉਣਾ, ਮੈਂ ਫਿਰ ਡਾਕਟਰ ਨੂੰ ਸੱਦਾਂ, ਉਹਨੂੰ ਕੋਈ ਟੀਕਾ ਟਾਕਾ ਲਾ ਕੇ ਜਾਏ ਤੇ ਘੜੀ ਉਹ ਸੌਵੇਂ।
ਮੈਂ ਚੱਲੀ ਸੀਗੀ ਤੇ ਫੇਰ ਤੁਸੀਂ, ਮੈਂ ਕਿਹਾ ਚੱਲ ਕਿਸੇ ਨੂੰ ਪੁੱਛ ਕੇ ਲਿਆਉਣੀ ਆ ਪੈਸੇ ਥੋੜੇ ਬਹੁਤੇ ਤੇ ਮੁੰਡੇ ਨੂੰ ਘਲਾਉਣੀ ਆ।
ਮੁੰਡੇ ਵੱਲੋਂ ਬਸ ਸੋਚੀ ਜਾਈ, ਮੁੰਡੇ ਦਾ ਹੀ ਮੁੰਡਾ, ਦਿਨ ਰਾਤ ਮੁੰਡੇ ਦਾ।
ਆਹ ਥੋੜੇ ਜਿਹੇ ਮੈਂ ਕਿਸੇ ਕੋ ਫੜ ਕੇ ਲਿਆਈ ਸੀਗੀ ਤੇ ਆਹ ਲੈ ਫੜ, ਮੈਂ ਹੁਣ ਮੈਂ ਹੁਣ ਨਾ ਮੇਰੇ ਕੋਲ ਮੰਗੀ, ਆਪਣੀ ਮਾਂ ਕੋਲੋਂ ਕਰੇ ਜਾ ਜੋ ਕਰਨਾ।
ਤੇ ਮਾਂ ਨੇ ਆ ਹੀ ਜਾਣਾ ਸਵੇਰੇ।
ਆਹੋ, ਸਵੇਰੇ ਆਉਣਾ ਤੇ ਕਰ ਲੈ ਸਲਾਹ ਉਹਦੇ ਨਾਲ।
ਓਦਾਂ ਮੰਮੀ ਤੁਸੀਂ ਤੇ ਮੈਂ ਕਿੱਥੋਂ ਲਿਆਵਾਂ ਫਿਰ?
ਮੈਂ ਕਿੱਥੋਂ ਦੇਈ ਜਾਵਾਂ ਦੱਸ?
ਉਹਨੂੰ ਵੀ ਮੇਰੇ ਗਲ ਫਾਹ ਤੁਸੀਂ ਪਾਇਆ ਜੇ। ਹੈਂ, ਉੱਤੋਂ ਮੇਰੀ ਕੁੜੀ ਦਾ ਵੀ ਖਰਚਾ ਵਾ, ਮੈਂ ਕਿੱਥੋਂ ਕਰੀ ਜਾਵਾਂ ਹੁਣ?
ਚੱਲ ਹੁਣ ਤਾਂ ਡਾਕਟਰ ਨੂੰ ਵਿਖਾ ਲਾ।
ਹੁਣ ਮੈਂ ਡਾਕਟਰ ਨੂੰ ਸੱਦਦੀ ਆਂਗੇ, ਉਧਰ ਨੂੰ ਤੁਸੀਂ ਉਸੇ ਟਾਈਮ ਤੁਰ ਪਏ ਲੱਭਣ ਪੈਸੇ, ਕਿਸੇ ਨੂੰ ਪੁੱਛਣ।
ਟੀਕਾ ਟਾਕਾ ਲਵਾ ਉਹਨੂੰ।
ਮੇਰੇ ਵਾਰੀ ਤਾਂ ਤੁਹਾਡੇ ਕੋਲੋਂ ਹੁੰਦਾ ਹੀ ਕੱਖ ਨਹੀਂ ਹੈ, ਨਹੀਂ ਪੈ ਜਾਂਦੀ ਤੁਹਾਡੇ ਕੋਲੋਂ ਨਾ।
ਤੇ ਕੀ ਕਰਾਂ ਮੈਂ, ਦੱਸ ਹੁਣ, ਦੱਸ ਮੈਨੂੰ ਮੈਂ ਕੀ ਕਰਾਂ? ਫਾਹ ਲੱਲਾ ਮੈਂ?
ਤੇ ਫਿਰ ਮੈਂ ਤੇ ਮੈਂ ਕੀ ਕਰਾਂ? ਉਹ ਮੇਰੀ ਜਾਨ ਖਾਣ ਡਈ ਆ, ਅੰਦਰ ਜਾਓ ਫਿਰ ਉਹਨੂੰ ਬਾਹਰ ਸੁੱਟ ਆਓ ਕਿਤੇ, ਫਿਰ ਮੈਂ ਕੀ ਕਰਾਂ?
ਮੈਂ ਹੁਣ ਕਿੱਥੇ ਸੁੱਟ ਕੇ ਆਉਣਾ? ਤੂੰ ਤੇ ਮੇਰੇ ਕੋਲ ਆਈ ਆਈ ਤੇ ਮਗਰੇ ਹੀ ਉਹ ਆਣ ਕੇ ਬਹਿ ਗਿਆ। ਤੇ ਜੇ ਤੂੰ ਹੀ ਚੱਲ ਜਾਨੀ ਹੋ, ਮੈਂ ਤੈਨੂੰ ਸਮਝਾਇਆ ਵੀ ਜਾ ਚੱਲ ਜਾ ਉੱਥੇ।
ਮੈਂ ਸੱਦਿਆ ਸੀ ਉਹਨੂੰ? ਉਦੋਂ ਤਾਂ ਮੇਰੇ ਤੋਂ ਚੋਰੀ ਫੋਨ ਲਾਇਆ ਸੀ, ਮਾਏ ਮੇਰੀਏ ਤੂੰ ਤੂੰ
ਫੋਨ ਤੇ ਚਲੋ ਮੈਂ ਲਾਇਆ, ਮੈਂ ਤਾਂ ਆਖਿਆ ਤੁਹਾਡੀ ਸਮਝੌਤਾ ਹੋ ਗਈ ਤੇ ਤੁਸੀਂ ਆਪਣੇ ਘਰ ਜਾਓ।
ਹੁਣ ਸਮਝੌਤੇ ਨਾਲ ਹੀ ਮੰਜੇ ਤੇ ਪਿਆ ਉਹ, ਫਿਰ ਸਮਝੌਤੇ ਤੇ ਲਾਓ ਪੈਸੇ ਹੁਣ ਤੁਸੀਂ ਲਾਉਣੇ, ਕਿਸੇ ਨੇ ਬਾਹਰੋਂ ਆਣ ਕੇ ਤਾਂ ਨਹੀਂ ਲਾਉਣੇ ਹੁਣ। ਹੈਂ
ਜੇ ਹੁਣ ਮੁੰਡਾ ਮੇਰਾ ਸੁਣੇ ਤਾਂ ਉਹ ਮੈਨੂੰ ਕੀ ਆਖੇ? ਆਖਣਾ ਧੀ ਜੋਗੀ ਐ, ਉਹਨੂੰ ਦੇਈ ਜਾਂਦੀ ਆ।
ਕੀ ਦੇਣ ਡਈ ਮੈਨੂੰ ਅੱਗੇ?
ਆਹ
ਖਰਚਾ ਤੇ ਮੈਂ ਆਪਣਾ ਕੱਢਣ ਡਈ ਸੀ, ਹੁਣ ਹੀ ਤੁਹਾਡੇ ਕੋਲ ਮੰਗੇ ਆ। ਕੀ ਗੱਲ, ਮੇਰਾ ਨਹੀਂ ਹਿੱਸਾ ਪੈਲੀ 'ਚ ਬਣਦਾ?
ਮੈਂ ਦੱਸ ਪੈਲੀ 'ਚ ਹਿੱਸਾ ਬਣਦਾ ਤੁਹਾਡਾ,
ਹੈਂ? ਜੇ ਫਿਰ ਮੈਂ ਆਪਣਾ ਹਿੱਸਾ ਲੈ ਲਾਂ, ਫਿਰ ਦੋ ਦੋ ਮੇਰਾ ਹਿੱਸਾ ਮੈਨੂੰ।
ਹਿੱਸਾ ਹੀ ਇਹੋ ਕੋਈ ਤੇ ਤੇ ਉਹ ਆਂਦੀ ਸੀਗੀ, ਇਹੋ ਤੂੰ ਕਰ ਦਿੱਤਾ।
ਕੀ ਕਰ ਦਿੱਤਾ ਮੈਂ?
ਆਹੋ,
ਬਸ ਮੇਰੇ 'ਚ ਹੀ ਮੰਮੀ ਹਰ ਟਾਈਮ ਕਸੂਰ ਕੱਢਿਓ। ਅੰਦਰ ਉਹ ਬੋਲਣ ਡਿਆ, ਬਾਹਰ ਤੁਸੀਂ ਮੈਨੂੰ ਬੋਲੀ ਜਾਓ। ਮੈਂ ਕਿੱਥੇ ਜਾਵਾਂ ਮਰਾਂ? ਮੈਨੂੰ ਵੀ ਦੱਸ ਦੋ ਵੀ ਉਹ ਤੇਰਾ ਥਾਂ ਟਿਕਾਣਾ, ਉੱਥੇ ਮਰ ਜਾ।
ਹੁਣ ਗਾੜੀ ਕਣਕ ਹਜੇ ਕ ਦੋਵਾਂ ਮਹੀਨਿਆਂ ਨੂੰ ਤਿੰਨਾਂ ਨੂੰ ਅਜੇ ਕਣਕ ਆਉਣੀ ਆ। ਕਰਜ਼ਾ ਅਸੀਂ ਪਹਿਲੋਂ ਕਣਕ ਦੇ ਸਿਰ ਤੇ ਮੈਂ ਚੁੱਕਣ ਡਈ।
ਜੋ ਆਪਣੇ ਮੁੰਡੇ ਬਦਲੇ ਚੁੱਕਣ ਡੇ, ਮੇਰੇ ਕਰਕੇ ਚੁੱਕਣ ਡੇ ਜੇ, ਮੁੰਡੇ ਨੂੰ ਹੀ ਪਾਉਣੇ, ਤੁਹਾਨੂੰ ਹੀ ਨੋਟ ਪਾਉਂਦਾ।
ਤੇ ਹੁਣ ਮੁੰਡੇ ਨੂੰ ਵੀ ਪਾਉਣੇ ਹੀ ਆ। ਮੁੰਡਾ ਹੁਣ ਵਿਚਾਰਾ ਕੀ ਕਰੇ? ਮੁੰਡਾ ਕੁਛ ਆਪਣਾ ਆਂਦਾ ਮੈਂ ਕਮਾਉਣਾ ਤੇ ਕੁਛ ਬੀਬੀ ਤੂੰ ਕਲਾ।
ਮੁੰਡਾ ਵਿਚਾਰਾ, ਧੀ ਨਹੀਂ ਵਿਚਾਰੀ ਹਨਾ, ਧੀ ਉੱਤੋਂ ਡਿੱਗੀ, ਧੀ ਨੀ ਵਿਚਾਰੀ।
ਤੁਹਾਡਾ ਤੇ ਇਹੋ ਹੀ ਕੰਮ ਰਹਿਣਾ, ਮੈਂ ਕੀ ਕਰਾਂ? ਮੈਨੂੰ ਤਾਂ ਖਵਾ ਹੀ ਮਾਰਿਆ ਸਾਰਿਆਂ ਨੇ ਰਲ ਮਿਲ ਕੇ। ਉੱਧਰੋਂ ਉਹ ਕਰੀ ਜਾਂਦਾ ਫੋਨ ਮੈਨੂੰ, ਉੱਧਰੋਂ ਤੂੰ ਮੈਨੂੰ ਡਈ। ਮੈਂ ਕੀ ਕਰਾਂ ਕੱਲੀ? ਮੇਰੀ ਤੇ ਜਾਨ ਖਾ ਲਈ। ਮੇਰਾ ਇਰਾਦਾ ਸੀ ਜਾਂਦੀ ਹਾਂ, ਮਨ ਸਾੜ ਕੇ ਰੱਖਤਾ ਤੇ ਹੁਣ ਇੱਥੇ ਘਰੇ ਕਲਾ ਪਾ ਲਈ ਆ ਤੇ ਮੈਨੂੰ ਕਿੰਨੇ ਹੁਣ ਗਾੜੀ ਬਾਹਰ ਦੇਣੀ ਆ।
ਸੈਰ ਕਰਨ ਦਾ ਮਜ਼ਾ ਆਉਂਦਾ ਠੰਡ 'ਚ ਫਿਰ।
ਆਹੋ, ਇੰਨੀ ਕੁ ਸੈਰ ਕੀਤੀ ਉਹਦੇ ਕਿੰਨਾ ਵਧੀਆ ਜਿਹਾ ਹੋ ਗਿਆ ਨਾ ਸਰੀਰ, ਹੌਲਾ ਜਿਹਾ ਹੋ ਗਿਆ ਜੀ।
ਹਾਂਜੀ, ਗੰਨਾ ਚੂਪਣ ਬੜਾ ਦਿਲ ਕਰਨ ਡਿਆ।
ਗੰਨਾ ਚੂਪਣ ਨੂੰ ਤਾਂ ਦਿਲ ਕਰਨ ਡਿਆ ਵਾ, ਮੇਰਾ ਇਰਾਦਾ ਦੌੜ ਹੀ ਨਾ ਲਾਇਆ ਕਰੀਏ।
ਕੋਈ ਨਹੀਂ, ਦੋ ਲਾ ਲਿਆ ਕਰਾਂਗੇ, ਗੰਨਾ ਚੂਪੀਏ ਪਹਿਲਾਂ।
ਉਦਾਂ ਸਾਹ ਵੇਲਾ ਕਦੋਂ ਦੇ ਨਿਕਲੇ ਸੀ ਆਪਾਂ ਤੇ ਹਨੇਰਾ ਹੋ ਗਿਆ ਜੀ, ਤੇ ਘਰੋਂ ਵੀ ਗਾਲਾਂ ਪੈਣੀਆਂ, ਬੁੱਢਾ ਤੇ ਅੱਗੇ ਬੜਾ ਔਖਾ ਰਹਿੰਦਾ ਮੇਰਾ।
ਚੱਲ ਗੰਨਾ ਚੂਪ ਕੇ ਚੱਲ ਜਾਂਦੇ ਆ, ਲਿਆਵਾਂ ਮੈਂ?
ਚੱਲ ਜੀ ਕਰਨ ਡਿਆ ਫਿਰ ਲਿਆ, ਨਾਲੇ ਦੰਦਾਂ ਦੀ ਕਸਰਤ ਹੋ ਜੂਗੀ ਹਨਾ।
ਆਹ ਦੰਦਾਂ ਦਾ ਜ਼ੋਰ ਤੇ ਕਰੀ ਆ।
ਆਪਣੀ ਤੇ ਹੋ ਗਈ ਆ, ਦੰਦਾਂ ਦੀ ਵੀ ਕਰ ਲਈਏ। ਲੈ ਆ ਫਿਰ, ਮੈਂ ਉੱਥੇ ਬਹਿਣਾ।
ਚੱਲ ਬੈਠ, ਮੈਂ ਆ ਗਿਆ।
ਆਹ
ਉਹਨੂੰ ਮੈਂ ਕਿਹਾ ਗੰਨਾ ਲੈ ਕੇ ਉਹਨੇ ਚੂਪ ਦੇ ਤੇ ਗੰਨਾ ਚੂਪਣ ਵਾਲੇ ਨਹੀਂ ਆ। ਆ ਕੀ ਪਿਆ?
ਇਹ ਪਤਾ ਨਹੀਂ ਕੀ ਕਰਨ ਡਿਆ ਪਿਆ ਉੱਥੇ, ਜਿਹੜਾ ਸਰੀਰ ਗਰਮ ਹੋਇਆ ਸੀ ਮਾੜਾ ਮੋਟਾ, ਫੇਰ ਠੰਡ ਲੱਗਣ ਡਿਆ ਪਈ ਹੁਣ। ਜਦੋਂ ਇਹਨੇ ਗੰਨਾ ਲਿਆਉਣਾ ਉਦੋਂ ਨੂੰ ਚੁੱਪਣ ਨੂੰ ਜੀ ਨਹੀਂ ਕਰਨਾ, ਠੰਡ ਤੇ ਅੱਗੇ ਬੜੀ ਏ।
ਉਹ ਭਰਾ ਗੰਨਾ ਲੈਣ ਗਿਆ, ਆ ਗਈ ਚੁੱਕੀ ਆਉਣ ਡਿਆ ਵਾ।
ਹੈ ਨਹੀਂ ਆ, ਕਮਾਦ ਨਹੀਂ ਸਹੀ, ਚੁੱਪਣ ਵਾਲੇ ਸਖਤ ਬਹੁਤ ਗੰਨੇ ਹੈ ਵੀ ਮਾਰੇ ਆ।
ਆਹੋ, ਤੇ ਗੰਨਾ ਤਾਂ ਨਹੀਂ ਮਿਲਿਆ ਤੇ ਆ ਕੀ ਆ?
ਤੇ ਆ ਯਾਰ ਗੱਡੀ ਕਿਸੇ ਦੀ ਨੰਬਰ ਪਲੇਟ ਆ, ਵੀ ਆਈ ਪੀ ਨੰਬਰ ਆ, ਇਕਹੱਤਰ ਬਹੱਤਰ ਨੰਬਰ ਬਹੁਤ ਵਧੀਆ।
ਹਾਂ, ਬਹਿ ਇੱਥੇ ਭਲਾ।
ਹਾਂ, ਇਹ ਕਮਾਦ ਚ ਕਿਉਂ ਸੁੱਟੀ ਹੋ ਗਏ ਨੇ, ਕੀ ਚੱਕਰ ਹੋਊਗਾ?
ਨੰਬਰ ਵੇਖ ਕਿੰਨਾ ਘੈਂਟ, ਇਕਹੱਤਰ ਬਹੱਤਰ ਹਨਾ।
ਉਹੀ ਤੇ ਮੈਂ ਵੇਖਦਾ ਆਉਣ ਡਿਆ।
ਇਹੋ ਜਿਹਾ ਨੰਬਰ ਮਿਲਦਾ ਬੜੀ ਔਖਾ ਜਿਹਾ ਨਾ,
ਇਹ ਚੱਕਰ ਕੀ ਹੋਊ ਕਮਾਦ ਚ ਕਿ ਕੀ
ਮੂੰਹ ਤੇ ਬੜੀ ਛੇਤੀ ਚੜਦੇ ਆ ਜੇ ਨੰਬਰ ਇਕਹੱਤਰ ਬਹੱਤਰ ਇਕਹੱਤਰ ਬਹੱਤਰ।
ਉਹ ਨੰਬਰ ਤੇ ਸੱਠ ਤੋਂ ਵੀ ਇਹ ਕਿਸੇ ਨੇ ਸੁੱਟੀ ਕਾਤੋਂ ਇੱਥੇ, ਕੀ ਚੱਕਰ ਹੋਊਗਾ?
ਛੁੱਟੀ ਮੈਨੂੰ ਜਿਹੜਾ ਲੱਗਦਾ ਨਾ ਹਿਸਾਬ, ਜੇ ਤੇ ਡਿੱਗਦੀ ਕਿਸੇ ਦੀ ਤੇ ਡਿੱਗਣੀ ਤੇ ਫਿਰ ਸੜਕ ਤੇ ਚਾਹੀਦੀ
ਕਮਾਦ ਤੋਂ ਬਸ ਬਸ ਕਮਾਦ ਤੋਂ ਗੱਡੀ ਚੱਲਦੀ।
ਹਨਾ।
ਹਾਂ,
ਇਹ ਕੋਈ ਕੰਮ ਦੋ ਨੰਬਰ ਦਾ ਲੱਗਦਾ ਮੈਨੂੰ।
ਦੋ ਨੰਬਰ ਦਾ ਜਾਂ ਤੇ ਨੰਬਰ ਪਲੇਟ ਬਦਲੀ ਕਿਸੇ ਨੇ ਗੱਡੀ ਗੁੱਡੀ ਦੀ, ਜਾਂ ਕੋਈ ਗੱਡੀ ਚੋਰੀ ਚਾਰੀ ਦਾ ਕੇਸ ਆ।
ਹੂੰ ਜਾਂ ਜਾਂ ਤੇ ਗੱਡੀ ਦੋ ਨੰਬਰ ਦੀ ਆ, ਜਿਹੜਾ ਦੋ ਨੰਬਰ ਦਾ ਕੋਈ ਕੰਮ ਕਰਦੀ ਆ, ਤੇ ਜਾਂ ਬੰਦਾ ਦੋ ਨੰਬਰ ਦਾ ਵਾ ਵੀ ਜਿਹੜਾ ਗੱਡੀ ਦੀ ਪਲੇਟਾਂ ਸੁੱਟ ਗਿਆ ਤੇ ਗੱਡੀ ਲੈ ਗਿਆ ਹਨਾ।
ਚੋਰਾਂ ਦਾ ਹੀ ਕੰਮ ਹੁੰਦਾ ਆ, ਚੋਰੀ ਕਰਕੇ ਹੋਰ ਨੰਬਰ ਪਲੇਟ ਲਾਉਣੀ। ਹਾਂ ਹਾਂ, ਬਸ ਗੱਡੀ ਲੈ ਗਿਆ, ਹੋਰ ਪਲੇਟਾਂ ਲੈ ਗਏ।
ਕੰਮ ਇੱਕ ਹੋ ਸਕਦਾ, ਨਹੀਂ ਤੇ ਇੱਧਰ ਕਮਾਦ ਚ ਕਿੱਥੋਂ ਨੰਬਰ ਪਲੇਟ ਆ ਗਈ?
ਨੰਬਰ ਪਲੇਟਾਂ ਤੋਂ ਗੱਡੀ ਫੜੀ ਜਾਣੀ ਨਾ,
ਉਹ ਤਾਂ ਹੀ ਕੋਈ ਲਾ ਕੇ ਸੁੱਟ ਗਿਆ ਜੀ।
ਤਾਂ ਹੀ ਲਾ ਕੇ ਸੁੱਟ ਗਿਆ।
ਨੰਬਰ ਵੀ ਬੜਾ ਵਧੀਆ, ਫਿਰ ਗੱਡੀ ਵੀ ਚੰਗੀ ਹੋਣੀ ਆ। ਜਿਹੜਾ ਨੰਬਰ ਐਡਾ ਵਧੀਆ ਲਿਆ, ਗੱਡੀ ਚੰਗੀ ਹੋਊਗੀ।
ਆਹੋ, ਚੰਗੇ ਬੰਦੇ ਕਿਸੇ ਦੀ ਹੋਣੀ ਆ,
ਇਹ ਕਿਹੜਾ ਕੰਮ ਕਰ ਗਿਆ ਇੱਧਰ ਓਏ? ਇੱਧਰ ਭਰਾ ਫਿਰ ਆਉਣਾ ਵੀ ਮਾੜਾ ਹੀ ਆ, ਮੈਂ ਤੇ ਨਾ ਇੱਧਰ ਫਿਰ ਦੋ ਨੰਬਰ ਦੇ ਕੰਮ ਤੇ ਨਹੀਂ ਹੁੰਦੇ ਕਿਤੇ ਇੱਧਰ ਕੋਈ
ਕੀ ਪਤਾ ਹੁਣ,
ਹੈਂ।
ਕੀ ਪਤਾ ਕੀ ਚੱਕਰ ਹੈ।
ਉਦਾਂ ਵੇਖ ਲਾ ਯਾਰ, ਸੋਚਣ ਵਾਲੀ ਗੱਲ ਆ ਉਦਾਂ ਹੈਂ।
ਆਹੋ, ਮੈਂ ਤੇ ਗੰਨਾ ਲੈਣ ਗਿਆ ਤੇ ਮੈਂ ਤਾਂ ਆਪ ਹੈਰਾਨ ਹੋਇਆ ਵੀ ਇੱਥੇ ਨੰਬਰ ਪਲੇਟ ਕਿੱਦਾਂ ਆ ਗਈ।
ਆਹੋ, ਵੀ ਡਿ- ਡਿੱਗਦੀ ਤੇ ਸੜਕ ਤੇ ਹੋਣੀ ਚਾਹੀਦੀ ਸੀ, ਤੇ ਐਡਾ ਕੁਛ ਸ਼ਦਾਈ ਤੇ ਹੈ ਨਹੀਂ ਆ ਵੀ ਉਹ ਸੜਕ ਤੋਂ ਚੁੱਕ ਕੇ ਤੇ ਇੱਥੇ ਸੁੱਟ ਕੇ ਜਾਊ।
ਟੁੱਟੀ ਵੀ ਨਹੀਂ, ਪਤਾ ਹੋਵੇ ਨਾ, ਟੁੱਟੀ ਟਾਟੀ ਵੀ ਨਹੀਂ ਵੀ ਟੁੱਟ ਕੇ ਲੱਥ ਕੇ ਡਿੱਗ ਪਈ ਕਿਤੇ।
ਇਹ ਟੁੱਟੀ ਨਹੀਂ ਆ ਸਾਹਿਬ, ਇਹ ਖੁੱਲੀ ਆ ਪਲੇਟ ਹਨਾ।
ਇਹ ਖੋਲੀ ਹੈ। ਹੂੰ
ਇਹ ਕਿਸੇ ਦਾ ਕੰਮ ਆ, ਕੋਈ ਗੱਡੀ ਗੁੱਡੀ ਜਾਂ ਤੇ ਚੋਰੀ ਕਰਕੇ ਲਿਆਇਆ ਈ ਹਨਾ, ਤੇ ਜਾਂ ਫਿਰ ਕੋਈ ਪਲੇਟਾਂ ਬਦਲ ਕੇ ਕੰਮ ਹੀ ਦੋ ਨੰਬਰ ਦਾ ਕਰਦਾ ਈ।
ਹੂੰ
ਗੱਲ ਦੋਵਾਂ ਚੋਂ ਇੱਕ ਹੀ ਓ।
ਇਹ ਤਾਂ ਦੋਵਾਂ ਚੋਂ ਇੱਕ ਹੁਣ ਇਹਦਾ ਕਰੀਏ।
ਇਹਦਾ ਆਪਾਂ ਕੀ ਕਰਨਾ ਵਾ, ਦਫਾ ਕਰ ਪਰੇ, ਸੁੱਟ ਦੇ ਪਰੇ ਉਧਰ ਨੂੰ, ਐਵੇਂ ਫਸਾਂਗੇ ਭਰਾਵਾ। ਅਸੀਂ ਇਹਨੂੰ ਕੀ ਕਹਿਣਾ, ਅਸੀਂ ਤਾਂ ਪੁਲਿਸ ਨੂੰ ਵੀ ਦੇਣ ਗਏ ਤਾਂ ਉਹਨਾਂ ਕਹਿਣਾ ਤੁਹਾਡਾ ਹੀ ਕੰਮ ਹੋਣਾ ਵਾ।
ਚੱਲ ਕੋਈ ਨੀ, ਸੁੱਟ ਦਿੰਦੇ ਆ। ਤੇ ਕੋਈ
ਆਹੋ, ਤੂੰ ਰਹਿਣ ਦੇ, ਅੱਜ ਕੱਲ੍ਹ ਨਹੀਂ ਭਰਾਵਾ ਭਲਾਈ ਦਾ ਜ਼ਮਾਨਾ।
ਸੁੱਟਦਾ।
ਉੱਥੇ ਅਸੀਂ ਜਾ ਕੇ ਕੀ ਦੱਸਾਂਗੇ? ਉਹਨਾਂ ਸਾਨੂੰ ਸਵਾਲ ਪੁੱਠੇ ਸਿੱਧੇ ਕਰਨੇ ਆ, ਤੁਹਾਡੇ ਕੋਲ ਕਿੱਥੋਂ ਆਈ, ਤੁਸੀਂ ਕਿੱਥੋਂ ਲਿਆਂਦੀ, ਇਹ ਕਿੱਥੋਂ ਦੀ ਆ, ਮੁੜ ਕੇ ਅਸੀਂ ਫਸਾਂਗੇ। ਦਫਾ ਕਰ ਪਰੇ।
ਚੱਲ ਠੀਕ, ਸੁੱਟ ਦਿੰਦੇ ਆ।
ਹਾਂ, ਸੁੱਟ ਦੇ। ਹੋਰ ਚੱਲੀਏ ਫਿਰ ਆਪਾਂ,
ਚੱਲੀਏ ਤੇ ਗੰਨਾ ਚ ਪਾਤਾ ਤੈਨੂੰ, ਗੰਨਾ ਸਖਤ ਹੀ ਬਹੁਤ ਯਾਰ, ਪੰਜਾਸੀ ਦਾ ਹੁੰਦਾ ਤੇ ਉਹ ਚੁੱਪਣ ਵਾਲਾ ਹੁੰਦਾ ਸੀ।
ਚੱਲੀਏ। ਉਹ ਆ ਚੱਲ ਛੱਡ ਪਰੇ, ਉਹ ਨਾ ਹੁਣ ਨੰਬਰ ਪਲੇਟ ਕਿਤੇ ਬਾਪੂ ਮੇਰੇ ਮਗਰ ਲਾ ਦੇ, ਆਪਾਂ ਤੁਰਦੇ ਬਣੀਏ।
ਹਾਂ।